ਬਠਿੰਡਾ ਦੀ ਕੇਂਦਰੀ ਜੇਲ੍ਹ ਮੁੜ ਤੋਂ ਸੁਰਖੀਆਂ ਦੇ ਵਿੱਚ ਉਸ ਵੇਲੇ ਆ ਗਈ ਜਦੋਂ ਜੇਲ੍ਹ ਦੇ ਅੰਦਰ ਹੰਗਾਮਾ ਹੋ ਗਿਆ। ਹੰਗਾਮਾ ਇਸ ਕਦਰ ਹੋਇਆ ਕਿ ਇੱਥੇ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਚਾਰ ਹਵਾਲਾਤੀ ਕੈਦੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਬਠਿੰਡਾ ਦੇ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਡੀਐਸਪੀ ਸਿਟੀ ਟੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਕੈਂਟ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਨੂੰ ਪਤਾ ਚੱਲਿਆ ਕਿ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਦੋ ਹਵਾਲਾਤੀ ਧੜੇ ਆਪਸ ਦੇ ਵਿੱਚ ਝੜਪ ਗਏ ਅਤੇ ਇੱਕ ਦੂਸਰੇ ਦੇ ਉੱਤੇ ਹਮਲਾ ਕੀਤਾ ਗਿਆ, ਜਿਹਦੇ ਚੱਲਦੇ ਚਾਰ ਜਿਹੜੇ ਕੈਦੀ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹਨਾਂ ਕੈਦੀਆਂ ਦੇ ਉੱਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਕਿ ਨਸ਼ਾ ਤਸਕਰੀ ਦੇ ਮਾਮਲੇ ਵੀ ਦਰਜ ਨੇ। ਲੜਾਈ ਦੀ ਕੀ ਵਜ੍ਹਾ ਹੋਈ ਹੈ, ਇਹ ਸਾਹਮਣੇ ਆ ਰਿਹਾ ਕਿ ਇਹਨਾਂ ਆਪਣੇ ਦੋਨੇ ਧੜਾਂ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ ਤੇ ਉਸਨੇ ਖੂਨੀ ਰੂਪ ਧਾਰਨ ਕਰ ਲਿਆ।
ਇੱਕ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਹੈਗੀ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਕਿ ਉੱਥੇ ਜਿਹੜੇ ਕੁਝ ਹਵਾਲਾਤੀ ਸੀਗੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਹੈ, ਜਿਸ ਦੇ ਵਿੱਚ ਦੋਵਾਂ ਧਿਰਾਂ ਦੀ ਲੜਾਈ ਦੇ ਵਿੱਚ ਕੁੱਲ ਹਜੇ ਤੱਕ ਪਤਾ ਲੱਗਿਆ ਵੀ ਚਾਰ ਜਣੇ ਜ਼ਖਮੀ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸਾਜਲ ਅ, ਕਲਿਆਣ ਹੈ, ਜੋ ਕਿ amritsar ਦਾ ਰਹਿਣ ਵਾਲਾ ਹੈ, ਤੇ ਜਿਹੜੇ ਦੂਸਰੇ ਧਿਰ ਦੇ ਵਿਅਕਤੀ ਨੇ ਉਹਨਾਂ ਚੋਂ ਦੋ ਦੋ ਜਣਿਆਂ ਦਾ ਨਾਮ ਗੁਰਪ੍ਰੀਤ ਸਿੰਘ ਹੈ, ਜੋ ਕਿ ਇੱਕ ਤਰਨਤਾਰਨ ਤੇ amritsar ਅ, ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਤੇ ਇੱਕ ਅਨੂਪ ਹੈ, ਜੋ ਕਿ ਜ਼ਿਲ੍ਹਾ amritsar ਦਾ ਰਹਿਣ ਵਾਲਾ ਹੈ। ਤੇ ਇਹ ਚਾਰੇ ਜਿਹੜੇ ਜ਼ਖਮੀ ਨੇ ਹੁਣ ਸਿਵਲ ਹਸਪੀਟਲ ਬਠਿੰਡਾ ਵਿਖੇ ਐਡਮਿਟ ਨੇ ਜੀ। ਇੱਥੇ ਹੁਣ ਸਾਨੂੰ ਐਮਐਲਆਰ ਇਹਨਾਂ ਦੀ ਰਿਸੀਵ ਹੋ ਗਈ ਹੈ, ਜਿੱਥੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਕਾਰਨ ਕੀ ਹੋਇਆ ਜੋ ਇਹ ਲੜਾਈ ਹੋਈ ਹੈ ਸੈਂਟਰ ਦੇ ਵਿੱਚ?
ਹਾਂਜੀ, ਮੁੱਢਲੇ ਜੋ ਪ੍ਰੀਲਿਮਿਨਰੀ ਤੇ ਇਹੀ ਪਤਾ ਲੱਗਿਆ ਹੈ ਕਿ ਜਿੱਦਾਂ ਕੋਈ ਆਪਸੀ ਇਹਨਾਂ ਦੀ ਕਹਾ ਸੁਣੀ ਕਰਕੇ ਲੜਾਈ ਹੋਈ ਹੈ। ਬਾਕੀ ਹੁਣ ਅਸੀਂ ਇਹਨਾਂ ਦਾ ਸਟੇਟਮੈਂਟ ਦਰਜ ਕਰਕੇ ਜੀ ਐਫ ਆਈ ਆਰ ਰਜਿਸਟਰ ਕਰਕੇ ਫਿਰ ਇਨਵੈਸਟੀਗੇਸ਼ਨ ਕਰਾਂਗੇ। ਡਿਊਰਿੰਗ ਇਨਵੈਸਟੀਗੇਸ਼ਨ ਜੋ ਸਹੀ ਤੱਥ ਸੀ, ਕੀ ਵਜ੍ਹਾ ਸੀ, ਹੋਰ ਅਗਰ ਕਿਸੇ ਦੀ ਕੋਈ ਸ਼ਮੂਲੀਅਤ ਹੈਗੀ ਹੈ ਤਾਂ ਫਿਰ ਉਹ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕਿੰਨੇ ਕੁ ਸਰ ਇਹਨਾਂ ਤੇ ਕਿਸੇ ਦੇ ਮਾਮਲੇ ਕਾਹਦੇ ਕਾਹਦੇ ਨੇ ਉਹਨਾਂ ਤੇ?
ਇਹਨਾਂ ਵਿੱਚੋਂ ਮੁੱਢਲੇ ਤੌਰ ਤੇ ਪਤਾ ਲੱਗਿਆ ਜਿੱਦਾਂ ਕਿ ਸਾਜਨ ਹੈ ਜਾਂ ਹੋਰ ਹੈ, ਇਹਨਾਂ ਤੇ ਜੋ ਐਨਡੀਪੀਐਸ ਦੇ ਤੇ ਹੋਰ ਇਦਾਂ ਦੇ ਮੁਕੱਦਮੇ ਦਰਜ ਹਨ। ਬਾਕੀ ਅਹ, ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਸਾਰਾ ਦਾ ਰਿਕਾਰਡ ਲਵਾਂਗੇ, ਤਾਂ ਉਸ ਤੋਂ ਬਾਅਦ ਚੋਂ ਫਿਰ ਡਿਟੇਲਡ ਜੋ ਵੀ ਰਿਕਾਰਡ ਆਊਗਾ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਲੜਾਈ ਦੌਰਾਨ।
ਖੈਰ, ਦੇਖਿਆ ਜਾਵੇ ਕਿ ਹੁਣ ਤਾਂ ਜੇਲ੍ਹਾਂ ਦੇ ਵਿੱਚ ਵੀ ਲਗਾਤਾਰ ਅਜਿਹੇ ਲੜਾਈ ਦੇ ਮਾਮਲੇ ਵਧਦੇ ਜਾ ਰਹੇ ਨੇ। ਧੜੇਬੰਦੀ ਜੇਲ੍ਹਾਂ ਦੇ ਵਿੱਚ ਕੈਦੀਆਂ ਦੇ ਵੱਲੋਂ ਵੀ ਬਣਾਏ ਜਾਂਦੇ ਆ, ਜਿਸ ਤੋਂ ਬਾਅਦ ਇਹਨਾਂ ਦੀ ਵੀ ਉੱਥੇ ਲੜਾਈ ਜਾਂ ਫਿਰ ਤਕਰਾਰਬਾਜ਼ੀ ਹੋ ਜਾਂਦੀ ਹੈ, ਜੋ ਕਿ ਕਈ ਵਾਰ ਖੂਨੀ ਰੂਪ ਧਾਰਨ ਕਰ ਲੈਂਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।